ਕੀ ਕੰਮ ਕਾਰ ਚੱਲਣ ਡਿਆ ਵਾ?
ਕੰਮ ਕੀ ਕਰਨਾ, ਕੱਪੜੇ ਧੋਤੇ ਸੀ ਤੇ ਮੈਂ ਸੁੱਕ ਗਏ ਨੇ ਤੇ ਟਾਈਮ ਨਾਲ ਜੋੜ ਕੇ ਰੱਖ ਲੈਣੀ, ਫਿਰ ਖਲਾਰਾ ਜਿਹਾ ਪਿਆ ਰਹਿੰਦਾ ਵਾ।
ਹੂੰ। ਮੈਂ ਕਹਿੰਦਾ ਅੱਜ ਮੁੰਡੇ ਨੂੰ ਲਿਆਉਣਾ ਆਪਾਂ ਘਰ।
ਹਾਂ। ਆਹੋ, ਤੇ ਲਿਆਉਣਾ।
ਤੇ ਚੱਲ ਹਾਂ, ਪਹਿਲਾਂ ਚੱਲੀਏ ਸ਼ਹਿਰ ਨੂੰ ਤੇ ਉਹਦੇ ਵਾਸਤੇ ਕੱਪੜੇ ਤੇ ਲਈਏ।
ਚੱਲ ਕੋਈ ਗੱਲ ਨਹੀਂ, ਜਾਣ ਨੂੰ ਤੇ ਮੈਂ ਚੱਲ ਜਾਂਦੀ।
ਹੂੰ।
ਮੈਂ ਨਹੀਂ, ਚੱਲ ਨਿਆਣੇ ਨੇ ਆਉਣਾ, ਹੁੰਦੇ ਨੂੰ ਮੈਂ ਕੰਮ ਕੁੰਮ ਕਰਕੇ ਤੇ ਵਿਹਲੀ ਹੋ ਜਾਂਗੀ। ਤੇ ਤੁਸੀਂ ਕੱਪੜੇ ਲੈ ਆਇਓ, ਉਹਨਾਂ ਨੂੰ ਦੱਸ ਦਿਓ ਦੁਕਾਨ ਵਾਲਿਆਂ ਨੂੰ ਕਿ ਪੰਜਾਂ ਕੁ ਸਾਲਾਂ ਦਾ ਮੁੰਡਾ ਵਾ।
ਚਲ ਉਹ ਤਾਂ ਮੈਂ ਦੱਸ ਦੂੰਗਾ, ਉਹਦਾ ਲਿਆਉਣੇ ਤਾਂ ਰੈਡੀਮੇਡ ਹੀ ਆ ਨਾ।
ਤੇ ਲਿਆਇਓ ਗਰਮੀਆਂ ਵਾਲੇ, ਨਿੱਕਰਾਂ ਵਾਲੇ ਲਿਆਇਓ, ਪੈਂਟਾਂ ਪੁੰਟਾਂ ਵਾਲੇ ਨਾ ਲਿਆਇਓ।
ਇੱਕ ਮੈਂ ਦੱਸਣਾ ਕੀ ਦੁਕਾਨ ਵਾਲੇ ਨੂੰ, ਮੇਰਾ ਤਾਂ ਗਲਾ ਬਹਿ ਗਿਆ, ਪਤਾ ਨਹੀਂ ਗਰਮੀ ਨਾਲ ਕੀ ਹੋਇਆ ਈ।
ਤੇ ਜਾਂਦੇ ਜਾਂਦੇ ਦਵਾਈ ਵੀ ਲੈ ਲਿਓ।
ਦਵਾਈ ਤੇ ਮੈਂ ਖਾਣ ਡਿਆ ਪਰ ਠੀਕ ਨਹੀਂ ਹੋਣ ਡਿਆ।
ਹਾਂ।
ਚੱਲ ਫਿਰ ਮੈਂ ਇਕੱਲਾ ਹੀ ਜਾਵਾਂ।
ਕੱਲੇ ਜਾਇਓ, ਦੋ ਤਿੰਨ ਲੈ ਆਇਓ। ਕਿਸੇ ਦਿਨ ਮੈਂ ਮੁੰਡੇ ਨੂੰ ਨਾਲ ਕਰਕੇ ਤਾਂ ਆਪ ਚੱਜ ਦੇ ਲੈ ਆਉਂਗੀ ਇੱਕ ਵਾਰੀ ਫੇਰ, ਠੀਕ ਆ?
ਚੱਲ ਮੈਂ ਦੋ ਚਾਰ ਸੂਟ ਲੈ ਆਉਂਦੇ ਆ।
ਤੇ ਲੈ ਆਇਓ, ਲੈ ਆਇਓ, ਕੋਈ ਗੱਲ ਨਹੀਂ।
ਅਗਲੇ ਆਖਣ ਨਾ ਵੀ ਮੁੰਡਾ ਤੇ ਅਸੀਂ ਦੇ ਦਿੱਤਾ ਵਾ, ਇਹ ਤੇ ਕਿਤੇ ਕੱਪੜਾ ਵੀ ਨਹੀਂ ਲਿਆਏ ਉਹਦੇ ਵਾਸਤੇ।
ਨਹੀਂ
ਕਿਤੇ ਕੱਲ ਨੂੰ ਆਉਣਗੇ, ਫੇਰਾ ਮਾਰਨਗੇ, ਚੱਲ ਨਵਾਂ ਕੋਈ ਸੂਟ ਤੇ ਪਾਇਆ ਹੋਵੇ।
ਨਹੀਂ ਨਹੀਂ ਇੱਦਾਂ ਨਹੀਂ, ਕੋਈ ਗੱਲ ਹੀ ਨਹੀਂ।
ਹੈਂ?
ਜਾਓ ਤੁਸੀਂ, ਜਿੱਦਾਂ ਜਿੱਦਾਂ ਤੁਹਾਨੂੰ ਸਹੀ ਲੱਗਦਾ ਨਾ ਕਰ ਲਓ, ਤੇ ਉਦਾਂ ਇਹ ਵੀ ਲਿਆਇਓ ਨਿੱਕਰਾਂ ਵਾਲੀ, ਗਰਮੀ ਜੇ।
ਚੱਲ ਫਿਰ ਮੈਂ ਜਾਵਾਂ, ਸਾਂਭ ਲੈ ਕੰਮ ਕਰ, ਮੈਂ ਚੱਲਿਆ ਫਿਰ।
ਆਹ ਜਾਓ ਤੁਸੀਂ। ਮੈਂ ਕਿਹਾ ਆਉਂਦਿਆਂ ਨੂੰ ਮੈਂ ਵਿਹਲੀ ਹੋ ਜਾ ਸਕੂੰ।
ਚੱਲ ਠੀਕ ਹੈ।
ਚੱਲ ਨਿਆਣਾ ਮੁੰਡਾ ਆ ਜਾਏਗਾ ਤੇ ਘਰ ਵਿੱਚ ਲੱਗ ਜੇਗੀ ਰੌਣਕ। ਉਦਾਂ ਤਾਂ ਸਾਰਾ ਦਿਨ ਕੰਮ ਕਾਰ ਕਰਕੇ ਤੇ ਵਿਹਲੇ ਬੈਠੇ ਰਹੀਦਾ ਸੀ। ਜਾਂ ਨਿਆਣੇ ਨਾਲ ਆਰੇ ਤਾਂ ਲੱਗ ਜਾਂਗੇ। ਇੰਨੇ ਕੁ ਕੱਪੜੇ ਬਾਅਦ ਚ ਕਰ ਲੈਂਦੀ, ਥੋੜਾ ਜਿਹਾ ਪਹਿਲਾਂ ਜਾ ਕੇ ਰਸੋਈ ਨੂੰ ਹੱਥ ਮਾਰ ਲਾ, ਵਿੱਚ ਵਿੱਚ ਥੋੜੇ ਥੋੜੇ ਗਿੱਲੇ ਪੱਖਾ ਛੱਡ ਜਾਂਦੀ।
ਓਏ ਹੋਏ ਹੋਏ ਹੋਏ, ਗਰਮੀ ਚ ਭੁੱਜ ਗਏ ਆ ਯਾਰ ਸਾਰੀ ਦੁਪਹਿਰ। ਉੱਥੇ ਨਾ ਲਾਵਾਂ ਇਹਨੂੰ ਛਾਵੇਂ, ਛਾਂ ਆ ਜਾਏਗੀ। ਜਸਵਿੰਦਰ ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਲੱਗਦਾ ਰਸੋਈ 'ਚ ਹੋਣੀ ਆ। ਮੈਂ ਅੰਦਰ ਲੱਭਣ ਡਿਆ ਤੈਨੂੰ।
ਆ ਮੈਂ ਥੋੜਾ ਜਿਹਾ ਡੱਬੀ ਝਾੜ ਝੰਬ ਕਰਨ, ਮੈਂ ਕਿਹਾ ਚੱਲ ਸਫਾਈ ਕਰ ਲੈ, ਘੱਟਾ ਹੀ ਬੜਾ ਚੜਿਆ।
ਪਾਣੀ ਦੇ ਘੁੱਟ, ਗਰਮੀ ਬੜੀ ਉਹ ਬਾਹਰ ਤੇ ਬੜਾ ਬੁਰਾ ਹਾਲ ਏ।
ਤੇ ਲੈ ਆਏ ਜੇ ਕੱਪੜੇ?
ਕੱਪੜੇ ਮੈਂ ਲਿਆਂਦੇ ਆ, ਮੈਂ ਤਾਂ ਉੱਥੇ ਅੰਦਰ ਲੈ ਗਿਆ, ਮੈਂ ਉੱਥੇ ਧੋਣੀ ਆ ਤੇ ਤੂੰ ਹੁਣ ਵੇਖ ਲਈ ਕਿੱਦਾਂ ਦੇ ਆ।
ਇੱਕ ਮਿੰਟ, ਮੈਂ ਬੋਤਲ ਕੱਢ ਲਾਂ ਫਿਰ।
ਕੱਢ ਲਾ, ਕੱਢ ਲਾ। ਨਾਲੇ ਮੇਰੀ ਗੱਲ ਸੁਣ, ਮੈਂ ਤਿੰਨ ਸੂਟ ਲਿਆਂਦੇ ਈ ਓ ਤੇ ਰੁਪਈਆ ਦੋ ਹਜ਼ਾਰ ਲੱਗਾ ਈ ਓ।
ਤੇ ਕੋਈ ਗੱਲ ਨਹੀਂ। ਤੇ ਕੋਈ ਨਹੀਂ, ਫਿਰ ਕੀ ਹੈ ਭਾਈ, ਤਿੰਨ ਵੀ ਲੱਗ ਜਾਂਦਾ।
ਉਹ ਫਿਰ ਆਂਦਾ, ਉਹ ਫਿਰ ਆਂਦਾ ਵੀ ਭਾਜੀ ਜੇ ਚੰਗੇ ਖੜਨੇ ਆ ਤੇ ਇੰਨੇ ਕੁ ਪੈਸੇ ਲੱਗਣੇ ਆ।
ਨਹੀਂ, ਕੋਈ ਨਹੀਂ।
ਮੈਂ ਚੱਲ ਸ਼ੁਕਰ ਆ ਮਾਲਕ ਦਾ ਕਿਤੇ ਪਹਿਲੀ ਵਾਰੀ ਮੁੰਡੇ ਦੇ ਕੱਪੜੇ ਖਰੀਦੇ ਆ। ਹੈਂ?
ਮੈਂ ਹੁਣ ਆਪ ਵੇਹਨੀ ਆ ਜਾ ਕੇ ਵਿਹਲੀ ਹੋ ਕੇ ਕੱਪੜੇ।
ਮੇਰੀ ਗੱਲ ਸੁਣ, ਕੱਪੜੇ ਵਾਲਾ ਕੰਮ ਤੇ ਗਿਆ ਹੋ ਤੇ ਮੈਂ ਮੁੰਡਾ ਲੈ ਆਵਾਂ ਜਾ ਕੇ।
ਹੂੰ। ਆਹੋ। ਹਾਏ, ਮੇਰਾ ਵੀ ਜੀ ਕਰਦਾ, ਮੈਂ ਵੀ ਨਾਲ ਚੱਲ ਜਾਂਦੀ।
ਤੇਰੇ ਕੋਲ ਹੀ ਰਹਿਣਾ ਉਹਨੇ, ਇੱਥੇ ਆ ਜਾਣਾ।
ਹਾਂ।
ਮੈਨੂੰ ਲੈ ਆਉਂਦੇ ਜਾ ਕੇ, ਗਰਮੀ ਬੜੀ ਉਹ ਬਾਹਰ ਕੋਈ ਵਾਹ ਨਹੀਂ ਉਹ ਕਿਸੇ ਦੀ।
ਵੇਖ ਲਓ, ਮਨ ਤਾਂ ਕਰਦਾ ਹੀ ਮੇਰਾ ਵੀ।
ਤੂੰ ਬਿਮਾਰ ਹੋ ਜਾਣਾ ਹੀ ਆ, ਚੁੱਪ ਕਰਕੇ ਤੇ ਇੱਥੇ ਰਹਿ ਤੇ ਆਪਣਾ ਨਿੱਕਾ ਮੋਟਾ ਕੰਮ ਕਰ, ਮੈਂ ਲੈ ਕੇ ਹੁਣੇ ਆਇਆ ਉਹਨੂੰ।
ਚਲ ਚਲੋ ਫਿਰ ਲੈ ਆਓ। ਹਾਂ, ਮੈਂ ਵੀ ਪੀ ਲਵਾਂ, ਬੜੀ ਦੇਰ ਲੱਗੀ ਹੈ।
ਓਏ ਆ ਜਾ, ਤੇਲ ਤਾਲ ਚੋਲਾ ਚੋਣਾ ਹੀ ਤੇ
ਸ਼ੁਕਰ ਮੈਂ ਮੈਂ ਆਪਣੇ ਪੁੱਤ ਨੂੰ ਤੇਲ ਚੋ ਕੇ ਲੰਘਾਵਾਂ।
ਉਹਦੇ ਤੇਲ ਚੋਂ ਆਲਾ ਚੁੱਕ ਮੁੰਡੇ ਨੂੰ।
ਯਾ ਮੇਰਾ ਪੁੱਤ ਸੋਹਣਾ। ਹੂੰ ਹੂੰ।
ਮੇਰੀ ਗੱਲ ਸੁਣ, ਇਹਦਾ ਮਾਂ ਪਿਓ ਬੜਾ ਰੋਏ ਦੋਵੇਂ ਜਦੋਂ ਮੈਂ ਲੈ ਕੇ ਆਇਆ।
ਹਾਏ, ਅਸੀਂ ਤੇ ਕੁੜੀ।
ਮੈਂ ਤੈਨੂੰ ਤਾਂ ਹੀ ਨਹੀਂ ਅਸਲ ਦੇ ਨਾਲ ਖੜਿਆ।
ਅੱਛਾ ਅੱਛਾ।
ਹਾਂ, ਮੈਂ ਕਿਹਾ ਤੁਹਾਡੇ ਲਾਗੇ ਹੀ ਆ, ਕਿਹੜਾ ਦੂਰ ਆ, ਜਦੋਂ ਮਰਜ਼ੀ ਆ ਜਾਇਆ ਕਰੋ, ਉਹਨੂੰ ਮਿਲਿਆ ਗਿਲਿਆ ਕਰੋ, ਜੋ ਮਰਜ਼ੀ ਕਰੋ, ਤੁਹਾਡਾ ਹੀ ਆ ਮੁੰਡਾ।
ਹੂੰ। ਕੋਈ ਨੀ ਕਿ ਲੈ ਜਾਇਆ ਕਰੋ, ਖਡਾ ਖਡੂ ਵੀ ਲਿਆ ਕਰੋ, ਕੋਈ ਨੀ।
ਪਰ ਮੈਂ ਕਿਹਾ ਹੱਕ ਹੁਣ ਸਾਡਾ ਹੈਂ,
ਮੈਂ ਨਹੀਂ ਆ, ਅਸੀਂ ਕੁੜੀ ਵਿਆਹਤੀ ਆ, ਸਾਡਾ ਤਾਂ ਨਹੀਂ ਦਿਲ ਲੱਗਦਾ। ਜਿੰਨਾ ਸਾਨੂੰ ਪੱਕਾ ਹੀ ਦੇ ਦਿੱਤਾ ਤੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊ।
ਬੱਚਾ ਦੇਣਾ ਬੜਾ ਔਖਾ ਕਿਸੇ ਨੂੰ।
ਪਰ ਸ਼ੁਕਰ ਕਿਤੇ ਮੈਨੂੰ ਵੀ ਰੱਬ ਨੇ ਪੁੱਤ ਵਾਲੀ ਕੀਤਾ।
ਚੱਲ ਲੈ ਚੱਲ ਹੁਣ ਲੈ ਰੱਬ ਦਾ ਨਾਂ ਤੇ ਭਾਲ ਲੈ ਇਹਨੂੰ।
ਹਾਂਜੀ ਹਾਂਜੀ ਡੈਡੀ ਜੀ, ਕੋਈ ਗੱਲ ਨਹੀਂ, ਮੈਂ ਦੱਸ ਦਿੰਦੀ ਇਹਨਾਂ ਨੂੰ। ਆਹ ਵੇਖੋ, ਮੇਰੇ ਕੋਲ ਹੀ ਬੈਠੇ ਨੇ। ਹਾਂਜੀ, ਚਲੋ ਠੀਕ ਆ।
ਕੀ ਗੱਲ ਆ, ਬੜੀ ਖੁਸ਼?
ਪਿੰਦਰ, ਖੁਸ਼ ਹੋਣ ਵਾਲੀ ਗੱਲ ਆ, ਡੈਡੀ ਹੁਣਾਂ ਨੇ ਪ੍ਰਦੀਪ ਨੂੰ ਲੈ ਲਿਆ ਵਾ।
ਅੱਛਾ, ਫਿਰ ਤੇ ਵਧਾਈਆਂ ਹੋਣ ਤੇ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਚੱਲ ਇੰਨੇ ਚ ਇਹ ਆ ਵੀ ਹੁਣ ਮੰਮੀ ਦਾ ਵੀ ਜੀ ਲੱਗਾ ਰਹੂਗਾ।
ਤੇ ਹੋਰ ਡੈਡੀ ਜੀ ਦੱਸਣ ਦੇ ਕਿ ਬੜਾ ਹੀ ਖੁਸ਼ ਵਾ, ਉਹਦਾ ਵੀ ਦਿਲ ਲੱਗ ਗਿਆ ਵਾ ਸਾਡੇ ਨਾਲ ਤੇ ਮੰਮੀ ਵੀ ਬੜੇ ਖੁਸ਼ ਨੇ।
ਅੱਛਾ, ਚੱਲ ਵਧੀਆ, ਹੋਰ ਕੀ ਚਾਹੀਦਾ ਵਾ।
ਤੇ ਹੋਰ ਤੇ ਕਹਿੰਦੇ ਸੀ ਕਿਸੇ ਦਿਨ ਆਇਓ ਹਾਂ ਤੁਸੀਂ, ਕਿੰਨਾ ਟਾਈਮ ਹੋਇਆ ਆਏ ਨਹੀਂ ਹੋ।
ਨਵਦੀਪ, ਤੂੰ ਉਹਨਾਂ ਨੂੰ ਕਹਿਣਾ ਸਗੋਂ ਤੁਸੀਂ ਆਓ ਪਹਿਲਾਂ।
ਉਹ ਤੇ ਮੈਂ ਉਹਨਾਂ ਨੂੰ ਕਿਹਾ ਵਾ ਵੀ ਕੋਈ ਨਹੀਂ, ਤੁਸੀਂ ਆ ਜਾਇਓ ਪਹਿਲਾਂ ਤੇ ਫਿਰ ਅਸੀਂ ਵੀ ਆਵਾਂਗੇ।
ਚੱਲ ਕੋਈ ਨਹੀਂ, ਵੇਖ ਲੈਂਦੇ ਆ, ਕਿਸੇ ਦਿਨ ਚੱਲ ਜਾਂਗੇ।
ਤੇ ਨਾਲੇ ਇੱਕ ਕੰਮ ਹੋਰ ਕਰਿਓ, ਮੰਮੀ ਨੂੰ ਨਾ ਦੱਸਿਓ। ਮੰਮੀ ਅੱਗੇ ਮੇਰੇ ਤੇ ਬੜੇ ਔਖੇ ਨੇ ਵੀ ਉਧਰ ਜੱਸ ਨੂੰ ਕੁੱਟ-ਕੁੱਟ ਪਈ ਨਾ, ਉਹਨਾਂ ਨੇ ਚੰਗਾ ਫੰਡਿਆ ਉਹਨੂੰ।
ਚੱਲ ਉਹਦੇ ਕੰਮ ਹੀ ਇਦਾਂ ਦੇ ਨੇ।
ਤੇ ਹੁਣ ਤੁਸੀਂ ਆਹ ਵਾਲੀ ਗੱਲ ਜੇ ਉਹਨਾਂ ਨੂੰ ਦੱਸੀ ਨਾ, ਤਾਂ ਉਹਨਾਂ ਨੇ ਸਗੋਂ ਮੇਰੇ ਤੇ ਔਖੇ ਹੋ ਜਾਣਾ ਵਾ। ਆਪੇ ਪਤਾ ਲੱਗ ਜਾਏਗਾ ਤੇ ਲੱਗ ਜਾਏਗਾ ਸਹੀ ਉਹਨਾਂ ਨੂੰ।
ਚੱਲ ਕੋਈ ਨਹੀਂ, ਕੀ ਲੋੜ ਆ ਇਹਨਾਂ ਨਾਲ ਗੱਲ ਕਰਨ ਦੀ, ਉੱਦਾਂ ਮੈਂ ਡੈਡੀ ਨਾਲ ਕਰ ਲਾਂਗਾ।
ਹਾਂਜੀ, ਕੋਈ ਨਹੀਂ, ਉਹਨਾਂ ਨੂੰ ਤੁਸੀਂ ਦੱਸ ਦਿਓ, ਉਹਨਾਂ ਨੇ ਤੇ ਸਗੋਂ ਖੁਸ਼ ਹੀ ਹੋਣਾ ਵਾ।
ਤੇ ਹੋਰ ਚੱਲ ਵਧੀਆ ਹੋ ਗਿਆ, ਮੈਂ ਬੜਾ ਖੁਸ਼ ਹਾਂ।
ਚਲੋ ਵਧੀਆ ਵਾ।
ਸਗੋਂ ਘਰ ਵਸਦਾ ਰਹੇਗਾ, ਆਉਣ ਜਾਣ ਵਾਲੇ ਬਣਾਂਗੇ।
ਤੇ ਹੋਰ ਬਾਕੀ ਪਿੰਦਰ, ਮੇਨ ਗੱਲ ਇਹ ਆ ਕਿ ਮੰਮੀ ਡੈਡੀ ਦਾ ਵੀ ਦਿਲ ਲੱਗ ਜਾਏਗਾ, ਉਹਦੇ ਨਾਲ ਆਰੇ ਲੱਗੇ ਰਿਹਾ ਕਰਨਗੇ। ਤੇ ਮੰਮੀ ਉੱਦਾਂ ਦਿਨੋਂ ਦਿਨ ਠੀਕ ਹੋਣ ਦੀ ਬਜਾਏ ਹੋਰ ਵੱਧ ਬਿਮਾਰ ਹੋਈ ਜਾਂਦੇ ਸੀ।
ਤੇ ਹੋਰ ਹੂੰ, ਚੱਲ ਉਹਨਾਂ ਦੇ ਬੁਢਾਪੇ ਦਾ ਸਹਾਰਾ ਤੇ ਬਣੇਗਾ ਨਾ।
ਤੇ ਹੋਰ ਇਦਾਂ ਉਹਦੇ ਨਾਲ ਹੱਸਿਆ ਖੇਡਿਆ ਕਰਨਗੇ, ਉਹਨਾਂ ਦਾ ਵੀ ਆਪੇ ਟਾਈਮ ਪਾਸ ਹੋ ਜਾਇਆ ਕਰੇਗਾ।
ਹੂੰ, ਹੁਣ ਇਹ ਆ ਵੀ ਹੈ ਛੋਟਾ, ਉਹਨੂੰ ਪਿਛਲਾ ਭੁੱਲ ਭੱਲ ਜਾਣਾ ਮੈਂ।
ਤੇ ਹੋਰ
ਤੇ ਚੱਲ ਜੋ ਕੁਝ ਵੀ ਉੱਥੇ ਉਹਦੇ ਜੋਗਾ ਹੀ ਏ।
ਹਾਂਜੀ, ਉਹਦਾ ਹੀ ਆ ਸਾਰਾ ਕੁਛ।
ਆਹੋ।
ਉੱਦਾਂ ਨਾ ਮੇਰੀ ਵੀ ਹੁਣ ਫਿਕਰ ਮੁੱਕ ਗਈ ਆ। ਵੈਸੇ ਨਾ ਚੌਵੀ ਘੰਟੇ ਮੇਰਾ ਧਿਆਨ ਉਹਨਾਂ ਵਿੱਚ ਹੀ ਰਹਿੰਦਾ ਹੁੰਦਾ ਸੀ ਵੀ ਇਕੱਲੇ ਕੀ ਕਰਦੇ ਹੋਣਗੇ, ਤੇ ਚੱਲ ਇਹਨੇ ਨਾਲ ਇਹ ਆ ਕਿ ਹੁਣ ਉਹਨਾਂ ਦਾ ਵੀ ਸਹਾਰਾ ਬਣ ਗਿਆ ਵਾ, ਉਹਦੇ ਨਾਲ ਹੱਸਦੇ ਖੇਡਦੇ ਰਹਿਣਗੇ ਤੇ ਮੇਰੇ ਵੀ ਪੇਕੇ ਬਣ ਗਏ ਨੇ।
ਹੂੰ।
ਸਾਰੀ ਉਮਰ ਕਿਸੇ ਨੇ ਬੈਠੇ ਤੇ ਰਹਿਣਾ ਨਹੀਂ ਹੁੰਦਾ।
ਬਿਲਕੁਲ ਤੇ।
ਧੀਆਂ ਦਾ ਮੁੜ ਕੇ ਧਿਆਨ ਭਰਾਵਾਂ ਵੱਲ ਹੀ ਹੁੰਦਾ ਵਾ, ਭਰਾਵਾਂ ਦੇ ਸਿਰ ਤੇ ਹੀ ਪੇਕੇ ਹੁੰਦੇ ਨੇ। ਤੇ ਚੱਲ ਹੁਣ ਮੈਂ ਵੀ ਜਾਇਆ ਕਰਾਂਗੀ ਉੱਥੇ ਤੇ ਚੱਲ ਉਹਦੇ ਨਾਲ ਹੱਸਿਆ ਖੇਡਿਆ ਕਰਾਂਗੀ ਤੇ ਉਹ ਵੀ ਖੁਸ਼ ਹੋ ਜਾਏਗਾ।
ਹੂੰ। ਤੇ ਹੋਰ।
ਉੱਦਾਂ ਪਿੰਦਰ, ਤੁਹਾਨੂੰ ਪਤਾ ਹੀ ਹੈ ਚਾਚੇ ਤਾਇਆਂ 'ਚ ਕੌਣ ਬਣਦਾ ਵਾ।
ਬਿਲਕੁਲ ਤੇ। ਉਹ ਨਹੀਂ ਨਹੀਂ, ਕੋਈ ਥੋੜਾ ਕਰਦਾ ਇੰਨਾ।
ਕੋਈ ਨਹੀਂ ਬਣਦਾ। ਉਹੀ ਨਾ, ਹੁਣ ਇਹਨੂੰ ਲਿਆ ਵਾ, ਇਹ ਇਹ ਸਾਡਾ ਆਪਣਾ ਵਾ, ਸਾਨੂੰ ਵੀ ਆਪਣਾ ਸਮਝੇਗਾ ਹੀ।
ਹੂੰ, ਇਹ ਤਾਂ ਗੱਲ ਤੇਰੀ ਸਹੀ ਹੈ। ਚਲੋ ਕੋਈ ਨਹੀਂ, ਸਭ ਕੁਝ ਵਧੀਆ ਹੋ ਗਿਆ।
ਜਾਂ ਫਿਰ ਮੇਰੀ ਕੋਈ ਭੈਣ ਹੁੰਦੀ ਤਾਂ ਵੀ ਨਹੀਂ ਇੰਨਾ ਹੋਣਾ, ਮੈਂ ਉਹਦੇ ਕੋਲ ਆ ਜਾਇਆ ਜਾਇਆ ਕਰਨਾ ਸੀ।
ਆਹੋ, ਇੱਦਾਂ ਦੇ ਹਿਸਾਬ ਨਾਲ ਤੇਰਾ ਪੇਕੇ ਹੀ ਮੁੱਕ ਜਾਣੇ ਸੀ ਤੇ।
ਤੇ ਹੋਰ ਆਹ ਵੈਸੇ ਬੜਾ ਹੀ ਵਧੀਆ ਫੈਸਲਾ ਲਿਆ ਉਹਨਾਂ ਨੇ।
ਨਹੀਂ, ਮੈਂ ਆਪ ਸਹਿਮਤ ਹਾਂ ਉਹਨਾਂ ਨਾਲ ਤੇ। ਇਸ ਤੋਂ ਵਧੀਆ ਹੋਰ ਕੀ ਹੋਣਾ ਸੀ। ਚੱਲ ਕੋਈ ਨਹੀਂ, ਵਧੀਆ ਹੋ ਗਿਆ ਜੋ ਵੀ ਹੋਇਆ।
ਹਾਂਜੀ, ਠੀਕ।
ਆ ਜਾ, ਲੈ ਆ।
ਇੱਥੇ ਬਹਿ ਪੁੱਤ।
ਚੱਲ ਵਧੀਆ ਹੋ ਗਿਆ ਨਾ, ਰੌਣਕ ਲੱਗ ਗਈ ਘਰ 'ਚ।
ਹਾਂ, ਓਦਾਂ ਵੀ ਸਹਿਮਿਆ ਸਹਿਮਿਆ ਜਿਹਾ ਲੱਗਣ ਡਿਆ ਹੈ।
ਹੈਂ, ਹੁਣ ਤੂੰ ਪੁੱਤ ਇੱਥੇ ਰਿਹਾ ਕਰਨਾ ਪ੍ਰਦੀਪ, ਚੰਗਾ? ਹਾਂ, ਤੇ ਤੈਨੂੰ ਹੁਣ ਅਸੀਂ ਇੱਥੇ ਇੱਥੋਂ ਸਕੂਲੇ ਘੱਲ ਦਿਆ ਕਰਾਂਗੇ, ਠੀਕ ਹੈ ਨਾ?
ਠੀਕ ਹੈ, ਹੁਣ ਤੂੰ ਮੈਨੂੰ ਮੰਮੀ ਕਿਹਾ ਕਰਨਾ ਤੇ ਇਹ ਅੰਕਲ ਨੂੰ ਪਤਾ ਕਿ ਅੰਕਲ ਨਹੀਂ ਕਹਿਣਾ, ਡੈਡੀ ਕਿਹਾ ਕਰਨਾ, ਠੀਕ ਆ?
ਮੈਂ ਸੋਚਣ ਡਿਆ ਹਾਂ ਕਿ ਇਹ ਪੰਜਾਂ ਸਾਢੇ ਪੰਜਾਂ ਸਾਲਾਂ ਦਾ ਵਾ ਤੇ ਅਸੀਂ ਪੰਜਾਹ ਸਾਲਾਂ ਦੇ ਹੋ ਗਏ ਹਾਂ, ਤੇ ਜਦੋਂ ਨੂੰ ਅਸੀਂ ਹੋਣਾ ਨਾ ਪੈਂਹਠਾਂ ਕੁ ਸਾਲਾਂ ਦੇ, ਇਹਨੇ ਵੀਹਾਂ ਸਾਲਾਂ ਦਾ ਹੋ ਜਾਣਾ,
ਮੇਰਾ ਪੁੱਤ ਵੱਡੀ ਉਮਰ ਵਾਲਾ ਹੋਵੇ ਹੈ, ਮੇਰਾ ਸੋਹਣਾ ਪੁੱਤ ਮੇਰਾ।
ਹਨਾ? ਪਰ ਅਸੀਂ ਜਦੋਂ ਹੋ ਗਏ ਨਾ ਸਤਾਰਾਂ ਕੁ ਸਾਲਾਂ, ਅਠਾਰਾਂ ਦਾ, ਅਸੀਂ ਉਦੋਂ ਵਿਆਹ ਕਰ ਲੈਣਾ ਇਹਦਾ,
ਆਪਾਂ ਨਹੀਂ ਲੇਟ ਕਰਨਾ ਹੈਗਾ ਨਾ।
ਠੀਕ ਹੈ ਨਾ? ਸਾਡੇ ਘਰ 'ਚ ਵੀ ਰੌਣਕ ਹੋ ਜੂਗੀ।
ਆ ਆਪਾਂ ਦੀਦੀ ਨੂੰ ਦੱਸਾਂਗੇ,
ਲੈ ਮੈਂ ਹੁਣ ਨਾ ਨਵ ਨੂੰ ਫੋਨ ਕਰਕੇ ਦੱਸਦਾ।
ਦੱਸ ਦੋ ਉਹਨੂੰ ਆਪਣੇ ਵੀਰ ਨੂੰ ਮਿਲ ਜਾਣ ਕੇ ਹੈ। ਸ਼ਦੈਨ ਜਿਹੀ ਨੇ ਕਿਤੇ ਇੱਕ ਫੋਨ ਨਹੀਂ ਕੀਤਾ ਹੈਗਾ। ਮੈਂ ਪਾਣੀ ਲਿਆਉਣੀ ਪੁੱਤ ਤੇਰੇ ਵਾਸਤੇ, ਚੰਗਾ?
ਹੈਲੋ ਨਵ, ਹਾਂ ਪੁੱਤ, ਠੀਕ ਠਾਕ? ਵਧਾਈਆਂ ਨਾਲੇ ਪ੍ਰਦੀਪ ਨੂੰ ਲੈਣ ਤਾਂ ਅੱਜ ਘਰ। ਹਾਂ, ਆਵੇ ਬੈਠਾ ਮੇਰੇ ਕੋਲ। ਮਾਂ ਤੇਰੀ ਬੜੀ ਖੁਸ਼ ਵਾ। ਹੁਣ ਤੂੰ ਏਦਾਂ ਕਰ, ਆਣ ਕੇ ਨਾ ਇੱਥੇ ਕਿਸੇ ਵੇਲੇ ਮਿਲ ਜਾਓ ਇਹਨੂੰ ਦੋਵੇਂ ਜੀ। ਹੈਂ, ਆਹੋ, ਜੇ ਸਾਡਾ ਟਾਈਮ ਲੱਗ ਗਿਆ ਅਸੀਂ ਆ ਜਾਂਗੇ, ਪਰ ਪਹਿਲਾਂ ਤੁਸੀਂ ਆਇਓ, ਚੰਗਾ? ਚੱਲ ਠੀਕ ਆ। ਚੱਲ ਨਾ ਵੀ ਖੁਸ਼ ਹੋ ਗਈ ਆ ਵੀ ਮੈਨੂੰ ਭਰਾ ਮਿਲ ਗਿਆ ਵਾ ਤੇ ਸਾਡਾ ਵੀ ਵਧੀਆ ਹੋ ਗਿਆ, ਹੁਣ ਆਰੇ ਲੱਗੇ ਰਵਾਂਗੇ। ਕੁੜੀ ਬੜੀ ਖੁਸ਼ ਹੋਈ ਆ, ਕਹਿੰਦੀ ਅੱਜ ਹੀ ਆ ਜਾਓ ਲੈ ਕੇ।
ਅੱਛਾ ਅੱਛਾ, ਲੈ ਪੁੱਤ ਪਾਣੀ ਪੀ ਲੈ,
ਮੈਂ ਕਿਹਾ ਤੁਸੀਂ ਆਇਓ ਪਹਿਲਾਂ, ਠੀਕ ਹੈ ਨਾ?
ਤੇ ਲੱਗੀ ਹੈ ਮੇਰੇ ਪੁੱਤ ਨੂੰ। ਹੈਂ, ਆ ਕੋਈ ਗੱਲ ਨਹੀਂ ਦੀਦੀ, ਕੀ ਆਂਦੀ ਮੈਂ ਨਹੀਂ ਆਉਣਾ?
ਕਹਿੰਦੀ ਅੱਜ ਹੀ ਲੈ ਕੇ ਆਓ।
ਅੱਛਾ ਅੱਛਾ,
ਮੈਂ ਕਿਹਾ ਅੱਜ ਨਹੀਂ ਆਉਣਾ, ਮੈਂ ਕਿਹਾ ਗਰਮੀ ਬੜੀ, ਕਿੱਥੇ ਨਿਆਣੇ ਨੂੰ ਲਈ ਫਿਰਾਂਗੇ।
ਨਹੀਂ ਪਤਾ ਕੀ ਆ, ਥੋੜਾ ਜਿਹਾ ਹੁਣ ਆਇਆ ਵੀ ਆ ਤੇ ਗਰਮੀ ਚ ਆਇਆ ਐਵੇਂ ਕਿਤੇ ਮੁੜ ਕੇ ਨਿਆਣਾ ਬਿਮਾਰ ਹੋ ਜੇ।
ਨਾਲੇ ਨਾ ਮੈਂ ਇਹਦੇ ਵਾਸਤੇ ਥੋੜ੍ਹੀ ਬਹੁਤੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਵੀ ਲਿਆਂਦੀਆਂ ਵਾ, ਤੇ ਉਹ ਵੀ ਇਹਨੂੰ ਦਵੀਂ ਹੈ।
ਅੱਛਾ ਅੱਛਾ,
ਤੇ ਇਹਦੀ ਜੁੱਤੀ ਦਿੱਤੀ ਲਾ ਤੇ ਇਹਨੂੰ ਨਵਾਲ ਨਵੂਲ ਜੋ ਮਰਜ਼ੀ ਕਰ, ਹੁਣ ਇਹਨੂੰ ਸਾਂਭ,
ਠੀਕ ਹੈ ਠੀਕ ਹੈ, ਨਾ ਕੋਈ ਗੱਲ ਨਹੀਂ, ਮੈਂ ਨਾ ਇਹਨੂੰ ਪੱਖਾ ਦੂਜਾ ਲਾ ਦਿੰਨੀ।
ਜੇ ਇਹਦੀ ਮਾਂ ਦਾ ਫੋਨ ਆਊਗਾ ਨਾ ਤਾਂ ਉਹਨੂੰ ਕੋਈ ਖੇਡਣ ਡਿਆ ਵਾ।
ਹਾਂ। ਨਹੀਂ ਨਹੀਂ, ਉਹ ਵੇਖਾ ਉਹਦਾ ਤੇ ਜੀ ਲੱਗ ਜਾਣਾ ਜਾਂ ਉਹਦਾ ਹੀ ਥੋੜੀ ਗੱਲ।
ਆਹੋ, ਇਹ ਨਾ ਵਿਚਾਰੀ ਐਵੇਂ ਉੱਥੇ ਰੋਂਦੀ ਕਲਪਦੀ ਰਹੇ।
ਨਹੀਂ ਨਹੀਂ, ਇਹੋ ਜਿਹੀ ਗੱਲ ਥੋੜੀ ਹੈ।
ਚੱਲ ਮੈਂ ਜਰਾ ਹਵੇਲੀ ਵੱਲੋਂ ਗੇੜਾ ਮਾਰਾਂ ਵਾਂ।
ਮੈਂ ਆਪਣੇ ਪੁੱਤ ਨੂੰ ਸੋਹਣੇ ਸੋਹਣੇ ਸੂਟ ਪਾਉਣੇ ਆਪਣੇ ਪੁੱਤ ਨੂੰ, ਵੇਖੀ ਤੇ ਜਾਓ ਜਾਓ।
ਚੰਗਾ, ਮੈਂ ਜਰਾ ਡੰਗਰਾਂ ਵੱਲੋਂ ਹੋਵਾਂ।
ਆ ਜਾ, ਆਪਾਂ ਲਾਡੀਆਂ ਕਰੀਏ। ਹੈ ਮੇਰਾ ਬੜਾ ਪੁੱਤ ਬੀਬਾ ਵਾ, ਇਹ ਮੇਰਾ ਪੁੱਤ ਹੀ ਬੜਾ ਬੀਬਾ ਵਾ, ਮੇਰਾ ਸੋਹਣਾ ਜਿਹਾ ਪੁੱਤ।
ਹਾਏ ਹਾਏ, ਕਿੱਦਾਂ ਦੇ ਨਰਦਈ ਟੱਬਰ ਨਾਲ ਪਾਲਾ ਪੈ ਗਿਆ ਮੇਰਾ। ਕਿੰਨੇ ਦਿਨ ਹੋ ਚੱਲੇ ਕੁੜੀ ਗਈ ਨੂੰ, ਕਿਤੇ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਸਾਰੀ ਸਾਰੀ ਰਾਤ ਜਾਗਦੇ ਨਿਕਲ ਜਾਂਦੀ ਆ। ਹੁਣ ਮੈਂ ਕਰਾਂ ਤੇ ਕਰਾਂ ਕੀ? ਕੱਲੀ ਮੈਂ ਜਾ ਨਹੀਂ ਸਕਦੀ ਕਿਸੇ ਪਾਸੇ ਹੈਂ। ਤੇ ਜੇ ਇਹਦੇ ਪਿਓ ਨੂੰ ਕਹਿੰਨੀ ਆ ਤਾਂ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ, ਤੇ ਮੁੰਡਾ ਤੇ ਅੱਗੇ ਆਪਣੀ ਘਰ ਦੀ ਦੇ ਮਗਰ ਲੱਗ ਗਿਆ ਵਾ। ਜੋ ਉਹ ਚਾਹੁੰਦੀ ਹੋਣੀ ਉਹਨੇ ਕਰਾਤਾ ਸਾਰਾ ਕੁਝ। ਹੁਣ ਮੈਂ ਕਰਾਂ ਤੇ ਕਰਾਂ ਕੀ? ਵਿਚਾਰੀ ਮੇਰੀ ਧੀ ਵੀ ਵੇਂਦੀ ਹੋਣੀ ਹੈ ਵੀ ਚੰਗੀ ਮਾਂ ਵਾ ਮੇਰੀ, ਮੇਰੇ ਮਗਰ ਹੀ ਕੋਈ ਨਹੀਂ ਆਇਆ। ਪਰ ਹੁਣ ਕਰਾਂ ਕੀ? ਮੇਰੇ ਤੇ ਪੈਰ ਵੱਜੇ ਆ। ਜੇ ਕਿਤੇ ਮੇਰਾ ਵੱਸ ਚੱਲੇ ਨਾ, ਮੈਂ ਤੇ ਉੱਡ ਕੇ ਆਪਣੀ ਧੀ ਨੂੰ ਲੈ ਆਵਾਂ ਜਾ ਕੇ। ਪਰ ਕੀ ਕਰਾਂ ਹੁਣ, ਪੇਸ਼ ਨਹੀਂ ਚੱਲਣ ਡਈ ਮੇਰੀ।
ਮੰਮੀ, ਮੰਮੀ, ਆਓ ਚਾਹ ਪੀ ਲਓ।
ਨੀ ਲੈ ਜਾ ਮੇਰੇ ਲਾਗੋਂ ਚਾਹ, ਚੁੱਕ ਕੇ ਤੇਰੇ ਮੂੰਹ ਤੇ ਪਾ ਦੇਣੀ ਆ ਮੈਂ। ਚਾਹ ਲੈ ਕੇ ਆਈ ਮੇਰੇ ਵਾਸਤੇ, ਕਿੱਡਾ ਹੇਜ ਜਗਾਉਂਦੀ ਫਿਰਦੀ ਆ। ਮੈਨੂੰ ਨੀ ਚਾਹੀਦੀ ਤੇਰੀ ਚਾਹ।
ਮੰਮੀ, ਤੁਸੀਂ ਕੁਝ ਨਹੀਂ ਖਾਧਾ, ਮੈਂ ਤੇ ਤਾਂ ਲੈ ਕੇ ਆਈ, ਚੱਲ ਘੁੱਟ ਚਾਹ ਹੀ ਪੀ ਲਓ।
ਚੰਗਾ ਸਗੋਂ ਨਹੀਂ ਖਾਦਾ ਕਿ ਮਰ ਜੂੰਗੀ ਤੇ ਤੇਰੇ ਗਲੋਂ ਲੱਥ ਜੂੰਗੀ। ਆ ਸਾਂਭ ਲਈ ਸਾਰਾ ਕੁਝ ਜੋ ਕੁਝ ਬਣਾਇਆ ਮੈਨੇ ਚਿਰ ਦਾ।
ਮੰਮੀ, ਮੈਨੂੰ ਵੀ ਕੁਝ ਨਹੀਂ ਚਾਹੀਦਾ ਹੈਗਾ, ਸਾਰਾ ਕੁਝ ਇੱਥੇ ਹੀ ਰਹਿ ਜਾਣਾ ਵਾ, ਕਿਸੇ ਨੇ ਨਾਲ ਨਹੀਂ ਖੜਨਾ।
ਮੇਰੀ ਗੱਲ ਸੁਣ ਪਹਿਲੋਂ, ਕੁੜੀ ਤੇਰੇ ਹੱਥ ਚਾਹੇ ਤੂੰ ਗਾੜੀਓ ਕੀ ਬਕਵਾਸ ਕਰਨ ਡਈ ਆ ਹੈਂ?
ਤੁਸੀਂ ਚੁੱਪ ਹੀ ਕੀਤੇ ਰਹੋ, ਤੁਸੀਂ ਤੇ ਚੁੱਪ ਹੀ ਕੀਤੇ ਰਹੋ।
ਸ਼ਰਮ ਕਰਿਆ ਕਰ ਮਾੜੀ ਮੋਟੀ। ਉਹ ਨਾ ਸ਼ਰਮ ਨੂੰ ਹੱਥ ਮਾਰਿਆ ਕਰ। ਤੇਰੇ ਹੱਥ ਚਾਹ ਹੀ ਲੈ ਕੇ ਆਈ ਆ, ਕਿਹੜੀ ਫਰਾ ਲਾਤੀ ਉਹਨੇ?
ਫਰਨੈਲ ਲੈਤੀ ਆ। ਪਾਓ ਮੇਰੇ ਸਿਰ 'ਚ ਹੁਣ ਸਾਰੀਆਂ ਚੀਜ਼ਾਂ ਰਲ ਮਿਲ ਕੇ ਸਾਰੇ ਜਾਣੇ। ਏਕਾ ਹੋਇਆ ਹੁਣ ਬਥੇਰਾ ਤੁਹਾਡਾ ਸਾਰਿਆਂ ਦਾ।
ਉਹ ਸਵਾਦ ਦੀਆਂ ਗੱਲਾਂ ਕਰਿਆ, ਧੌਲਾ ਤੇਰਾ ਝਟਾ ਆਇਆ ਵਾ। ਚੱਲ ਪੁੱਤ ਅਰਮਾਨ ਕਰ ਆ ਪੁੱਤ, ਤੂੰ ਚੱਲ, ਇਹ ਤੇ ਵਿਹਲੀ ਆ, ਮਰਨ ਦੇ ਭੁੱਖੀ ਇਹਨੂੰ, ਇਹ ਨਹੀਂ ਤੇ ਕਰਾਉਂਦੇ ਲਾਈ ਤੈਨੂੰ ਕਰਦੀ ਕੀ ਫਿਰਦੀ ਆ ਹੈਂ? ਜੇ ਕੋਈ ਨਾ ਪੁੱਛੇ ਤਾਂ ਵੀ ਔਖੀ, ਜੇ ਕੋਈ ਪੁੱਛੇ ਤਾਂ ਵੀ ਔਖੀ।
ਨਾ ਪੈ ਗਈ ਠੰਡ ਕਲੇਜੇ ਵਿੱਚ ਨਹੁੰ ਦੇ ਸਾਹਮਣੇ ਬੇਇੱਜ਼ਤੀ ਕਰਕੇ। ਹੈਂ, ਆਪ ਕਰਾਉਣ ਡਈ ਆ।
ਬੇਇੱਜ਼ਤੀ ਤੂੰ ਆਪ ਕਰਾਉਂਦੀ ਆ ਹੈ?
ਨਾ ਇੰਨੀ ਤਾਂ ਅਕਲ ਹੋਣੀ ਚਾਹੀਦੀ ਬੰਦੇ ਨੂੰ ਕਿ ਨਹੁੰ ਆ, ਨਹੁੰ ਦੇ ਸਾਹਮਣੇ ਏਦਾਂ ਨਹੀਂ ਬੋਲਣਾ ਹੈ। ਕਿੱਦਾਂ ਮੇਰੀ ਬੇਇੱਜ਼ਤੀ ਕਰਨ ਡੇ।
ਮੈਨੂੰ ਸਾਰਾ ਪਤਾ ਤੈਨੂੰ ਰੋਗ ਲੱਗਾ ਵਾ, ਧੀ ਦੀਆਂ ਸੋਚਾਂ ਲੈ ਕੇ ਬਹਿ ਗਈ ਏ ਤੂੰ।
ਆਹੋ, ਲੈ ਕੇ ਬਹਿ ਗਈਆਂ ਮੈਨੂੰ ਧੀ ਦੀਆਂ ਸੋਚਾਂ। ਤੁਹਾਨੂੰ ਤਾਂ ਨਹੀਂ ਨਾ ਹੈਗੀਆਂ ਧੀ ਦੀਆਂ ਸੋਚਾਂ। ਤੁਸੀਂ ਤੇ ਆਰਾਮ ਨਾਲ ਖਾਣ ਪੀਣ ਡਏ ਜੇ ਸਾਰਾ ਟੱਬਰ, ਪਰ ਮੇਰੇ ਕਲੇਜੇ ਤੇ ਸੱਟ ਲੱਗੀ ਆ ਨਾ, ਮੈਨੂੰ ਪਤਾ ਵਾ ਮੇਰੀ ਧੀ ਦਾ ਕੀ ਹਾਲ ਹੋਣ ਡਿਆ ਉੱਥੇ।
ਮੇਰੀ ਵੀ ਧੀ ਆ, ਤੇਰੀ ਬਹੁਤੀ ਨੀ ਗੀ, ਮੈਨੂੰ ਪਤਾ ਨੂੰ ਕਿੱਦਾਂ ਰੱਖਣਾ ਉਹਨਾਂ ਨੇ।
ਜੇ ਤੁਹਾਡੀ ਧੀ ਹੁੰਦੀ ਨਾ, ਧੁੰਦੇ ਨਾ ਖੜਦੇ ਉਹਨੂੰ ਤੇ ਸੁੱਟ ਕੇ ਨਾ ਹੁੰਦੇ ਉੱਥੇ, ਠੀਕ ਵਾ ਨਾ? ਕੋਈ ਦੁੱਖ ਨਹੀਂ ਹੈਗਾ ਤੁਹਾਨੂੰ ਮੇਰੀ ਧੀ ਦਾ।
ਮੇਰਾ ਤੇ ਜੀ ਕਰਦਾ ਤੈਨੂੰ ਉੱਤੇ ਛੱਡ ਆਵਾਂ ਹੈ, ਨਹੀਂ ਜੀ ਲੱਗਦਾ ਤੇ।
ਮੇਰਾ ਨਹੀਂ ਲੱਗਦਾ ਜੀ। ਇਹੋ ਸੁਣਨਾ ਚਾਹੁੰਦੇ ਜੇ ਨਾ, ਸੁਣ ਲਓ ਫਿਰ।
ਚੁੱਪ ਕਰ ਜਾ, ਮਾਰੂੰਗਾ ਕੰਨ ਤੇ। ਕਰਦੀ ਕੀ ਫਿਰਦੀ ਏ?
ਮਾਰੋਗੇ ਕੰਨ ਤੇ ਤੁਸੀਂ। ਸਾਰੇ ਟੱਬਰ ਨੇ ਠੇਕਾ ਚੁੱਕ ਲਿਆ ਵਾ ਮੇਰੀ ਬੇਇੱਜ਼ਤੀ ਕਰਨ ਦਾ। ਮੈਂ ਨਹੀਂ ਬੇਇੱਜ਼ਤੀ ਕਰਾਉਣੀ ਤੁਹਾਡੇ ਕੋਲ।
ਬਕਵਾਸ ਬੰਦ ਕਰ ਆਪਣੀ।
ਕਿੱਦਾਂ ਰੌਲਾ ਪਾਉਂਦੇ ਆ, ਪਰ ਮੈਂ ਕਰਾਂ ਤੇ ਕਰਾਂ ਕੀ? ਕਿਹੜੇ ਤਰੀਕੇ ਨਾਲ ਜਾਵਾਂ ਆਪਣੀ ਧੀ ਕੋ? ਮੈਨੂੰ ਤਾਂ ਕੋਈ ਤਰੀਕਾ ਵੀ ਨਹੀਂ ਲੱਭਦਾ। ਨਾ ਕੋਈ ਮੇਰੇ ਨਾਲ ਜਾਣ ਨੂੰ ਤਿਆਰ ਵਾ, ਨਾ ਮੈਂ ਇਕੱਲੀ ਜਾ ਸਕਦੀ ਆ। ਮੈਂ ਕਰਾਂ ਤੇ ਕਰਾਂ ਕੀ? ਐਡਾ ਤੇ ਖੱਤਾ ਯਾੜਾ ਜੰਮਿਆ ਮੈਂ ਹੈ, ਇਹ ਵੀ ਉਹਦੇ ਪਿੱਛੇ ਲੱਗ ਗਿਆ ਡੋਲੇ ਦੇ। ਕਰਾਂ ਤੇ ਕਰਾਂ ਕੀ ਮੈਂ? ਮੈਨੂੰ ਤਾਂ ਕੋਈ ਰਾਹ ਹੀ ਨਹੀਂ ਲੱਭਦਾ। ਕਿਹੜਾ ਰਾਹ ਲੱਭਾਂ ਹੁਣ ਮੈਂ? ਕਿੱਦਾਂ ਪਹੁੰਚਾਂ ਆਪਣੀ ਧੀ ਕੋ?
ਹਾਂ ਹਾਂ, ਸਭ ਵਧੀਆ ਬਾਕੀ ਤੇ। ਆਹ ਨਹੀਂ ਠੀਕ ਵਾ, ਆਹ ਪਰਮ ਵੀ ਠੀਕ ਵਾ। ਅੱਛਾ ਚਲੋ, ਨਹੀਂ ਕੋਈ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ ਆ। ਹਾਂਜੀ ਹਾਂਜੀ, ਠੀਕ ਆ ਠੀਕ ਆ, ਚੰਗਾ ਭੈਣ, ਸਤਿ ਸ਼੍ਰੀ ਅਕਾਲ।
ਮਾਸੀ, ਮੰਮੀ
ਹਾਂਜੀ।
ਠੀਕ ਠਾਕ?
ਆ ਵਧੀਆ, ਬਸ ਠੀਕ ਠਾਕ ਆ।
ਹੁਣ ਮੰਮੀ ਵੇਖੋ, ਮੇਰੀ ਗੱਲ ਸੁਣੋ, ਮੈਂ ਗਿਆ ਸੀ ਨਾ ਇਹਦੇ ਵੱਲ, ਮੈਂ ਫੇਰ ਵੀ ਨੀਵਾਂ ਹੋ ਕੇ ਗਿਆ ਵਾਂ, ਠੀਕ ਆ, ਤੇ ਮੈਨੂੰ ਕਹੀ ਜਾਂਦੀ ਅੱਗੇ ਤਲਾਕ ਤਲਾਕ ਤਲਾਕ।
ਹੂੰ ਹੂੰ ਅੱਛਾ, ਆਂਦੇ ਤਲਾਕ ਹੀ ਚਾਹੀਦਾ ਵਾ।
ਆਹ ਗੱਲਾਂ ਕਰਦੀ ਜੇ। ਤਲਾਕ ਹੀ ਚਾਹੀਦਾ ਕਿ ਹੋਰ ਇਹਨੂੰ ਕੀ ਚਾਹੀਦਾ?
ਚੱਲ ਫਿਰ ਕਰਨਾ ਕੀ ਆਪਾਂ ਹੈਂ, ਜੇ ਹੁਣ ਇਹਦੀ ਇਹੋ ਮਰਜ਼ੀ ਆ ਤੇ ਕਿੰਨਾ ਕੁ ਚਿਰ ਇਹ ਸਿਰ ਦੀਆਂ ਠੀਕਰਾਂ ਭੰਨਣੀਆਂ ਵਾ। ਤੇ ਕੋਈ ਗੱਲ ਨੀ, ਤੂੰ ਏਦਾਂ ਕਰ, ਤੂੰ ਇਹਨੂੰ ਕਹਿ ਵੀ ਬਹੁਤਾ ਟਾਈਮ ਨਾ ਵੇਸਟ ਕਰ ਤੇ ਪਾ ਕੱਪੜੇ ਤੈਨੂੰ ਉਹਦੀ ਮਾਂ ਕੋਲ ਛੱਡਿਆ ਤੇ ਉਹਨੂੰ ਆਉਣ ਲੱਗਾ ਕਹੀਂ ਵੀ ਹੁਣ ਆਪਾਂ ਕੋਰਟ ਵਿੱਚ ਹੀ ਮਿਲਾਂਗੇ, ਠੀਕ ਵਾ ਨਾ? ਵੀ ਤੁਹਾਡੀ ਕੁੜੀ ਨੇ ਆਹ ਰੱਟ ਫੜੀ ਆ, ਇਹਦੀ ਜਿੱਦ ਵਾ ਤੇ ਹੁਣ ਅਸੀਂ ਇਹੋ ਕੰਮ ਕਰਨਾ ਵਾ। ਅਸੀਂ ਬਥੇਰੇ ਤਰਲੇ ਪਾ ਪਾ ਵੇਖ ਲਏ ਆ, ਪਰ ਸਾਡੀ ਨਹੀਂ ਮੰਨਦੀ ਇਹ, ਠੀਕ ਵਾ?
ਮੈਨੂੰ ਤਾਂ ਮੰਮੀ ਲੱਗਦਾ ਸੀ ਕਿ ਚਲੋ ਬੱਸ ਜੂਗੀ, ਪਰ ਇਹਦੇ ਨਹੀਂ ਕੰਮ ਹੈਗੇ,
ਨਹੀਂ, ਇਹਦਾ ਇਰਾਦਾ ਹੀ ਨਹੀਂ ਆ।
ਗੱਲਾਂ ਹੀ ਇਹਦੀਆਂ ਉਦਾਂ ਦੀਆਂ ਵਾਂ।
ਆਹ ਜੇ ਇਹਨੇ ਖਲਾਰਾ ਹੀ ਪਾਉਣਾ ਵਾ ਤੇ ਰੋਜ਼ ਰੋਜ਼ ਨਾਲੋਂ ਚੰਗਾ ਵੀ ਇੱਕੋ ਦਿਨ ਕੰਮ ਨਿਬੇੜੋ। ਤੇ ਤੂੰ ਉਹਨੂੰ ਕਹਿ ਹੀ ਬਸ ਸੁਣਾ ਦੇਈਂ ਇਹਦੀ ਮਾਂ ਨੂੰ ਤੇ ਫਿਰ ਕੋਈ ਗੱਲ ਨਹੀਂ, ਜੋ ਹੋਊ ਵੇਖੀ ਜਾਊਗੀ।
ਚਲੋ ਠੀਕ ਆ ਫਿਰ।
ਆਹ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ। ਇਹੋ ਹੀ ਕੰਮ ਕਰਨਾ ਇਹਨੇ ਬਸ, ਇਹਦਾ ਵਸਣ ਦਾ ਇਰਾਦਾ ਹੀ ਨਹੀਂ ਆ। ਚੱਲ ਜੇ ਸਾਡੀ ਬਦਨਾਮੀ ਹੋਊਗੀ ਤੇ ਇਹਨਾਂ ਦੇ ਨਾਲ ਦੁੱਗਣੀ ਹੋਣੀ ਆ, ਧੀ ਵਾਲੇ ਆ, ਪਰ ਕੀ ਕਰੀਏ, ਬਥੇਰੀ ਕੋਸ਼ਿਸ਼ ਕਰੀ ਵਸਾਉਣ ਦੀ, ਪਰ ਨਹੀਂ ਵਸੀ ਇਹ। ਚਲੋ ਇਹਦੀ ਮਰਜ਼ੀ।
ਜੱਸ, ਥੋੜੀ ਸਿਆਣੀ ਬਣ, ਸਮਝ ਮੇਰੀ ਗੱਲ ਤੇ ਨਾ ਜਾ ਪਿੰਡ।
ਮੈਂ ਤੁਹਾਨੂੰ ਇੱਕ ਵਾਰੀ ਦੱਸਤਾ ਵਾ ਨਾ ਵੀ ਮੈਂ ਨਹੀਂ ਨਹੀਂ ਰਹਿਣਾ ਇੱਥੇ, ਮੈਂ ਆਪਣੇ ਪਿੰਡ ਜਾਣਾ ਵਾ ਤੇ ਜਾਣਾ ਵਾ ਬਸ।
ਤੂੰ ਤੇ ਹੁਣ ਤਲਾਕ ਦੀਆਂ ਗੱਲਾਂ ਕਰੀ ਜਾਂਦੀ ਆਂ, ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ।
ਨਹੀਂ ਚੰਗੀਆਂ ਤਾਂ ਨਾ ਚੰਗੀਆਂ ਰਹਿਣ, ਮੈਂ ਤਾਂ ਤਲਾਕ ਲੈਣਾ ਹੀ ਆ, ਮੈਂ ਰਹਿਣਾ ਹੀ ਨਹੀਂ ਜਦੋਂ ਤੁਹਾਡੇ ਨਾਲ, ਫਿਰ ਕੀ ਫਾਇਦਾ ਵਾ?
ਦੱਸ, ਤੂੰ ਤੇ ਇੱਕੋ ਰੱਟ ਫੜੀ ਆ ਹੁਣ।
ਬਸ ਮੈਨੂੰ ਛੱਡ ਕੇ ਆਓ ਮੇਰੇ ਪਿੰਡ, ਫਿਰ ਨਹੀਂ ਉਸ ਤੋਂ ਬਾਅਦ ਆਉਂਦੀ ਮੈਂ।
ਉਹ ਛੱਡ ਆਉਣਾ ਵਾ ਤੈਨੂੰ ਪਿੰਡ ਤੇਰੇ। ਦੱਸ ਫਿਰ ਮੈਨੂੰ, ਇਹ ਤੇਰਾ ਆਖਰੀ ਫੈਸਲਾ ਵਾ?
ਆਖਰੀ ਫੈਸਲਾ ਹੀ ਆ ਮੇਰਾ।
ਵੇ ਕਾਹਦੇ ਫੈਸਲੇ ਲਈ ਜਾਂਦੇ ਜੇ?
ਉਹ ਮੰਮੀ ਕਹਿੰਦੀ ਪਿੰਡ ਜਾਣਾ ਮੈਂ, ਮੈਂ ਨਹੀਂ ਰਹਿਣਾ ਇੱਥੇ।
ਵੇਖ ਪੁੱਤ, ਗੱਲ ਸੁਣ ਮੇਰੀ, ਸਿਆਣੇ ਬਣੀਦਾ ਵਾ। ਹੁਣ ਤੇਰਾ ਵਿਆਹ ਹੋਇਆ ਵਾ, ਇਹੋ ਤੇਰਾ ਘਰ ਵਾ, ਠੀਕ ਵਾ ਨਾ? ਇੱਥੇ ਰਹਿਣਾ ਹੁਣ ਤੂੰ। ਪੁੱਤ ਗੱਲ ਸੁਣ ਮੇਰੀ, ਇਹੋ ਹੀ ਤੇਰਾ ਘਰ ਵਾ, ਹੈਂ, ਤੈਨੂੰ ਇੱਥੇ ਰਹਿਣਾ ਪੈਣਾ ਵਾ। ਹੁਣ ਮਾਪੇ ਵਿਆਹੁੰਦੇ ਆ, ਧੀਆਂ ਨੂੰ ਸਹੁਰੇ ਘੱਲਦੇ ਆ, ਉਹ ਤੇ ਤੋਰਦੇ, ਬਸ ਹੁਣ ਤੇਰਾ ਘਰ ਬਾਰ ਇਹੋ ਹੀ ਆ, ਹੈਂ। ਜੇ ਹੁਣ ਆਪਾਂ ਤਲਾਕ ਵੱਲ ਤੁਰ ਪਏ ਤੇ ਤੁਹਾਡੀ ਵੀ ਬਦਨਾਮੀ ਆ ਤੇ ਸਾਡੀ ਵੀ ਬਦਨਾਮੀ ਆ। ਤੇ ਪੁੱਤ ਇਹੋ ਤੇਰਾ ਸਭ ਕੁਛ ਆ, ਤੂੰ ਇੱਥੇ ਹੀ ਟਿਕ।
ਤੁਸੀਂ ਤਾਂ ਬਹੁਤੀਆਂ ਗੱਲਾਂ ਨਾ ਹੀ ਕਰੋ। ਉਦੋਂ ਨਹੀਂ ਸੀ ਤੁਹਾਨੂੰ ਚੇਤਾ ਜਿੱਦਣ ਮੈਨੂੰ ਕੁੱਟ ਪਵਾਈ ਉਹਦੇ ਕੋਲੋਂ?
ਲੈ ਦੱਸ, ਤੂੰ ਤਾਂ ਫੇਰ ਉਹੀ ਗੱਲਾਂ ਕਰੀ ਜਾਂਦੀ ਨਿਆਣੀਆਂ ਹੀ। ਤੈਨੂੰ ਮੈਂ ਉਦੋਂ ਵੀ ਕਹਿੰਦੀ ਕਿ ਮੈਂ ਤੇ ਹਵੇਲੀ ਵਿੱਚ ਸੀਗੀ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਆ। ਨਾਲੇ ਜੇ ਮੈਂ ਕਟਾਉਣਾ ਹੀ ਹੁੰਦਾ ਤੇ ਮੈਂ ਪਹਿਲਾਂ ਤੇਰੇ ਤਰਲੇ ਕਿਉਂ ਕਰਨ ਜਾਂਦੀ ਤੇਰੇ ਪਿੰਡ? ਮੈਂ ਤੇਰੇ ਪਿੱਛੇ ਕਿੰਨੀ ਵਾਰੀ ਗਈ ਆ।
ਸਭ ਕੁਝ ਪਤਾ ਹੀ ਤੁਹਾਨੂੰ। ਮੈਂ ਇੱਥੇ ਨਹੀਂ ਰਹਿਣਾ ਤੇ ਨਹੀਂ ਰਹਿਣਾ। ਮੇਰਾ ਆਖਰੀ ਫੈਸਲਾ ਇਹੀ ਹੈ ਕਿ ਮੈਂ ਤਲਾਕ ਲੈਣਾ ਵਾ। ਮੈਂ ਨਹੀਂ ਰਹਿਣਾ ਹੈਗਾ ਇੱਥੇ।
ਮੰਮੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, ਇਹਦੇ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਚੱਲ ਪੁੱਤ, ਕੋਈ ਗੱਲ ਨਹੀਂ, ਮੇਰਾ ਫਰਜ਼ ਆ ਸਮਝਾਉਣ ਦਾ ਵੀ ਕਿਉਂ ਧੱਕੇ ਖਾਣੇ ਕੋਰਟਾਂ ਦੇ ਹੈ, ਤੇ ਫੇਰ ਬਾਅਦ ਚ ਮਾਪਿਆਂ ਨੇ ਵਿਆਹੁਣਾ ਵਾ, ਘਰ ਤੇ ਬਿਠਾ ਨਹੀਂ ਛੱਡਣਾ। ਤੇ ਜੇ ਹੁਣ ਵਿਆਹੀ ਆ, ਸਭ ਕੁਝ ਚੰਗਾ ਭਲਾ ਹੈਗਾ ਵਾ, ਤੇ ਸਾਂਭ ਲੈ ਇਹਨੂੰ। ਤੇ ਪਰ ਨਹੀਂ, ਇਹੋ ਇਹਦੀ ਮਰਜ਼ੀ ਆ, ਤੇ ਫਿਰ ਵੇਖ ਲਓ ਤੁਸੀਂ ਦੋਵੇਂ ਜੀ ਕਰ ਲਓ ਸਲਾਹ, ਮੈਂ ਵਿੱਚ ਕੀ ਹੁਣ ਨਹੀਂ ਬੋਲਣਾ।
ਸਲਾਹ ਕਿਹਦੀ ਕਰਨੀ ਹੈ? ਮੇਰੀ ਸੁਣ ਲੈ ਗੱਲ, ਜੇ ਤੇਰਾ ਇਹ ਆਖਰੀ ਫੈਸਲਾ ਵਾ ਨਾ, ਤੇ ਜੇ ਮੈਂ ਚਲ ਗਿਆ ਨਾ ਕੋਰਟ ਦੇ ਵਿੱਚ, ਦੱਸ ਦੋ ਤੁਸੀਂ ਮੰਮੀ ਇਹਨੂੰ, ਤੇ ਫਿਰ ਇਸ ਘਰ ਦੇ ਵਿੱਚ ਤੇਰੀ ਆਖਰੀ ਜਗ੍ਹਾ ਹੀ ਓ, ਬਸ ਗੱਲ ਖਤਮ।
ਆਹੋ ਨਹੀਂ ਪੁੱਤ, ਫਿਰ ਇਹ ਤੇ ਗੱਲ ਹੈ ਹੀ ਆ ਵੀ ਕੋਰਟ ਕਚਹਿਰੀਆਂ ਤੁਰ ਪਈਏ ਤੇ ਫਿਰ ਪਿੱਛੇ ਨਹੀਂ ਮੁੜਿਆ ਜਾਂਦਾ। ਤੇ ਫਿਰ ਇਹੋ ਹੀ ਆ ਵੀ ਜੇ ਤੂੰ ਇੱਕ ਵਾਰੀ ਨਿਕਲ ਗਈ ਘਰੋਂ, ਪੈਰ ਪਾ ਲਿਆ ਬਾਹਰ, ਤੇ ਫਿਰ ਤੂੰ ਵਾਪਸ ਨਹੀਂ ਇੱਥੇ ਆ ਸਕਦੀ। ਇੱਕ
ਚੰਗਾ ਵਾ ਸਗੋਂ ਤੁਸੀਂ ਕੋਰਟ ਦੇ ਧੱਕੇ ਖਾਓਗੇ, ਤੁਹਾਨੂੰ ਪਤਾ ਹੀ ਫੇਰ ਲੱਗਣਾ ਵਾ।
ਪੁੱਤ, ਅਸੀਂ ਇਕੱਲਿਆਂ ਥੋੜੀ ਖਾਣੇ ਆ, ਨਾਲ ਤੂੰ ਵੀ ਖਾਣੇ ਆ।
ਆਹੋ, ਤੇ ਤੇਰੇ ਟੱਬਰ ਨੇ ਵੀ ਖਾਣੇ ਸਾਰੇ ਨੇ।
ਉਹ ਕਿਹੜੇ ਚੰਗੇ ਹੁੰਦੇ ਖਾਣੇ ਜਿਹੜੇ ਖਾਂਦੇ, ਉਹਨਾਂ ਨੂੰ ਪੁੱਛ ਕੇ ਵੇਖ।
ਕੋਈ ਗੱਲ ਨਹੀਂ, ਜਿੰਨੇ ਮੈਂ ਛਿੱਤਰ ਖਾਣ ਡਈ ਇਹਦੇ ਨਾਲੋਂ ਚੰਗਾ ਵਾ ਕੋਰਟ ਦੇ ਧੱਕੇ ਖਾ ਲੂੰਗੀ।
ਉਹ ਤੇ ਕਿੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ, ਕਿੰਨਾ ਚਿਰ ਹੋ ਗਿਆ ਹੈ, ਤੇ ਪਰ ਵੇਖ ਤੈਨੂੰ ਕਦੀ ਕਿਸੇ ਨੇ ਹੱਥ ਚੁੱਕਿਆ ਤੇਰੇ ਤੇ? ਹੁਣ ਉਹ ਚੱਲ ਮੈਂ ਇਹਦੀ ਵੀ ਗਲਤੀ ਮੰਨਦੀ ਆ ਵੀ ਨਹੀਂ ਇਹਨੂੰ ਇਹ ਕੰਮ ਕਰਨਾ ਚਾਹੀਦਾ, ਤੇ ਤੂੰ ਬਾਰ-ਬਾਰ ਮੈਨੂੰ ਕਹਿੰਦੀ ਆ ਕਿ ਮੈਨੂੰ ਪਤਾ ਮੈਂ ਕਰਾਇਆ, ਪਰ ਮੈਨੂੰ ਇਹ ਗੱਲ ਦਾ ਨਹੀਂ ਪਤਾ। ਮੈਂ ਤੈਨੂੰ ਗਲਤ ਕਹਿੰਦੀ ਆ। ਤੇ ਚੱਲ ਜੇ ਗਲਤੀ ਹੋ ਹੀ ਗਈ ਤੇ ਗਲਤੀ ਦੀ ਮਾਫੀ ਵੀ ਤਾਂ ਹੁੰਦੀ ਆ। ਇੱਕ ਵਾਰ ਫੇਰ ਸੋਚ ਲੈ, ਸਮਝ ਲੈ, ਤੂੰ ਸਿਆਣੀ ਬਿਆਣੀ ਹੈਗੀ, ਤੂੰ ਕਿਹੜੀ ਨਿਆਣੀ ਆ? ਆਪਣੇ ਮਾਂ ਪਿਓ ਬਾਰੇ ਸੋਚ, ਆਪਣੇ ਬਾਰੇ ਸੋਚ, ਐਦਾਂ ਨਹੀਂ ਕਦਮ ਚੁੱਕੀ ਦੇ ਹੁੰਦੇ ਕਾਹਲੀ ਵਿੱਚ।
ਤੁਸੀਂ ਤਾਂ ਬਹੁਤੀਆਂ ਗੱਲਾਂ ਨਾ ਹੀ ਕਰੋ, ਬਸ ਹੀ ਕਰੋ ਤੁਸੀਂ, ਐਵੇਂ ਮਾਰੀ ਜਾਂਦੇ ਆ।
ਵੇਖੋ ਮਾਂ ਮੇਰੀ ਨੂੰ ਕਿਦਾਂ ਮੈਂ, ਚੱਲ ਫੇਰ ਉੱਠ, ਚੱਲ ਉੱਠ, ਤੈਨੂੰ ਛੱਡ ਕੇ ਆਵਾਂ।
ਲੈ ਦੱਸ। ਤੇ ਪੁੱਤ ਚੱਲ ਹੌਲੀ ਜਾਣਾ ਤਾਂ ਹੈ ਹੀ, ਹੌਲੀ ਚੱਲ ਜਾਓ।
ਹੌਲੀ ਹੌਲੀ ਨਹੀਂ ਤੈਨੂੰ ਛੱਡ ਕੇ ਆਵਾਂ ਤੇ ਪਖੰਡ ਫੜਿਆ ਰੋਜ਼।
ਮੈਂ ਤਾਂ ਆਪ ਨਹੀਂ ਰਹਿਣਾ ਚਾਹੁੰਦੀ।
ਲੈ ਦੱਸ, ਜੋ ਨਹੀਂ ਸੋਚਿਆ ਉਹ ਵੀ ਹੋਣ ਡਿਆ ਹੁਣੇ ਘਰ ਵਿੱਚ। ਪਤਾ ਨਹੀਂ ਹੁਣ ਕੀ ਬਣਨਾ ਵਾ। ਚੱਲ ਹੁਣ ਕੀ ਕਰਨਾ, ਫਿਰ ਵੇਖੀ ਜਾਊ ਜੋ ਹੋਊਗਾ।
ਉਹ ਪਿੰਦਰ ਸਿਆਂ, ਕੀ ਗੱਲ ਆ, ਸੁੱਤਾ ਵਾਂ?
ਹਾਂਜੀ। ਵਿਹਲੇ ਹਾਂ, ਮੈਂ ਘੜੀ ਲੰਮੇ ਪੈ ਜਾਂਦੇ ਆ।
ਮੇਰੀ ਗੱਲ ਸੁਣ, ਉਹ ਯਾਰ ਪੈਸੇ ਦੇਣ ਵਾਲੇ ਬੰਦੇ ਤਿੰਨਾਂ ਚਾਰਾਂ ਦੇ, ਤੇ ਸ਼ਹਿਰ ਨੂੰ ਯਾਰ ਰੁਪਈਆ ਤੀਹ ਹਜ਼ਾਰ ਲਿਆ ਕਢਾ ਕੇ ਤੇ ਮਸ਼ੀਨ ਮਸ਼ਾਨਾ ਦੀ ਵਢਾਈ ਵਢੂਈ ਦੇਈਏ।
ਹਾਂਜੀ। ਅੱਛਾ। ਕੋਈ ਨਹੀਂ ਡੈਡੀ, ਕਢਾ ਲਿਆਉਣਾ ਵਾ।
ਹੈਂ, ਉਹ ਕੱਲ ਵੀ ਆਇਆ, ਮੈਂ ਚੱਲ ਸਵੇਰੇ ਲੈ ਜਾਈਂ ਆਣ ਕੇ।
ਚਲੋ ਕੋਈ ਨਹੀਂ, ਤੁਸੀਂ ਪਹਿਲਾਂ ਦੱਸਦੇ, ਆਪਾਂ ਪਹਿਲਾਂ ਕਢਾ ਲਿਆਉਂਦੇ।
ਹੈਗਾ ਵਿਹਲਾ ਹੀ ਉਤਰਾ
ਵਿਹਲਾ ਹੀ ਆ, ਕੰਮ ਤੇ ਹੁਣ ਸਾਰੇ ਹੋਏ ਨੇ।
ਤੇ ਵਿਹਲਾ ਹੀ ਹੋਰ ਕਿਤੇ ਦੇਣ ਦੂਣ ਵਾਲੇ ਤੇ ਉਹਨੇ ਕੀ ਵੱਧ ਕਰ ਲਈ ਫਿਰ ਸਾਰੇ।
ਕੋਈ ਨਹੀਂ, ਹੈ ਤੇ ਇਹੋ ਹੀ ਨੇ, ਚਲੋ ਵੇਖ ਲਾਂਗੇ, ਹੋਰ ਕੋਈ ਦਸ ਹਜ਼ਾਰ ਕਢਾ ਲਿਆਵਾਂਗਾ ਵੱਧ।
ਨਹੀਂ, ਮੇਰੇ ਹਿਸਾਬ ਨਾਲ ਸਾਰੇ ਹੀ ਜਾਣਾ ਵਾ ਘਰ ਤੇ ਖੂਹ ਦਾ, ਜਿੰਨੇ ਲੈਂਦੇ ਉਹਨੇ ਖਰਚੇ ਜਾਣੇ ਆ।
ਆਹੋ, ਤੇ ਤੁਹਾਡੀ ਗੱਲ ਸਹੀ ਏ, ਘਰ ਥੋੜਾ ਪੈਸਾ ਟਿਕਦਾ ਵਾ।
ਹੈਂ, ਆਹੋ
ਕੋਈ ਨਹੀਂ, ਫਿਰ ਮੈਂ ਜਾਣਾ ਤੇ ਲੈ ਆਉਣਾ ਵਾ।
ਆਹੋ, ਜਾ ਮੇਰਾ ਵੀਰ ਉਤਰਾ।
ਹੋਰ ਕੋਈ ਜੇ ਕੰਮ ਹੈਗਾ ਸ਼ਹਿਰ ਵਾਲਾ ਤਾਂ ਮੈਨੂੰ ਦੱਸ ਦਿਓ, ਜੇ ਕੋਈ ਚੀਜ਼ ਲਿਆਉਣ ਵਾਲੀ ਹੈ ਤੇ
ਬਾਕੀ ਚੀਜ਼ ਚੂਈ ਕਾਦੀ ਲਿਆਉਣ ਵਾਲੀ ਆ? ਬੰਬੀ ਦਾ ਪੈਪ ਲੈ ਆਵੀਂ ਪਲਾਸਟਿਕ ਦਾ ਥੋੜਾ ਜਿਹਾ।
ਲੈ ਆਵਾਂਗਾ।
ਹੈਂ, ਬਹੁਤਾ ਨੀ, ਵੀਹ ਕੁ ਫੁੱਟ ਹੀ ਲੈ ਆਵੀਂ।
ਕੋਈ ਨਹੀਂ। ਚਲੋ ਠੀਕ ਆ ਫਿਰ, ਕੋਈ ਨਹੀਂ, ਲੈ ਆਉਣਾ।
ਹੈਂ, ਉਹ ਲਾਗੇ ਕਿਆਰੀ ਨੂੰ ਪਾਣੀ ਲਾ ਲਿਆ ਕਰਾਂਗੇ, ਉਹ ਤਾਂ ਕਿੱਥੇ ਖਾਲੀਆਂ ਬੰਦੇ ਰਵਾਂਗੇ।
ਆਹੋ, ਇਹ ਤਾਂ ਤੁਹਾਡੀ ਗੱਲ ਸਹੀ ਹੈ, ਕੋਈ ਨਹੀਂ, ਲੈ ਆਉਣਾ।
ਹੈਂ, ਆਹ ਜਾ ਜਾ ਕੰਮ ਛੇਤੀ ਆ ਜੀ, ਗਰਮੀ ਬੜੀ ਓ, ਹੋਰ ਨਾ ਕਿਤੇ ਫਿਰਦਾ ਰਹੀ ਕਿਸੇ ਨਾਲ।
ਕੋਈ ਨਹੀਂ, ਕੋਈ ਨਹੀਂ।
ਨਵਦੀਪ, ਮੇਰਾ ਉੱਥੇ ਬਟੂਆ ਪਿਆ ਤੇ ਲੱਭਣ ਨਹੀਂ ਡਿਆ।
ਹਾਂਜੀ। ਉਹ ਬਟੂਆ ਮੈਂ ਉੱਥੇ ਡਰੋ ਵਿੱਚ ਰੱਖਿਆ ਜੇ ਅਲਮਾਰੀ ਦੇ 'ਚ।
ਠੀਕ ਆ, ਤੇ ਮੈਂ ਸ਼ਹਿਰ ਚੱਲਿਆ, ਜੇ ਕੋਈ ਚੀਜ਼ ਮੰਗਾਉਣੀ ਤਾਂ ਦੱਸ ਦੋ।
ਮੰਗਵਾਉਣਾ ਤੇ ਪਿੰਦਰ ਕੁਝ ਨਹੀਂ ਆ, ਤੇ ਮੈਨੂੰ ਨਾਲ ਲੈ ਜਾਓ ਹਾਂ।
ਤੂੰ ਕੀ ਕਰਨਾ ਜਾ ਕੇ?
ਆਹ ਵਾਲੇ ਕੱਪੜਿਆਂ 'ਚ ਗਰਮੀ ਬੜੀ ਲੱਗਦੀ ਹੈ ਤੇ ਮੇਰਾ ਇਰਾਦਾ ਦੂਜੇ ਕੱਪੜੇ ਬਣਾ ਲੈਣੇ ਕਾਟਨ ਦੇ।
ਨਵਦੀਪ, ਗੱਲ ਤੇ ਤੇਰੀ ਉਦਾਂ ਸਹੀ ਏ, ਪਰ ਮੈਂ ਨਾ ਪੈਸੇ ਲਿਆਉਣੇ ਨੇ, ਡੈਡੀ ਆਖੜੇ ਮਸ਼ੀਨ ਵਾਲੇ ਦੇ ਦੇਣੇ, ਤੇ ਨਾਲੇ ਇੱਕ ਦੋ ਹੋਰ ਕੰਮ ਹੈ, ਮੈਂ ਪੈਪ ਵੀ ਲਿਆਉਣਾ ਮੈਂ ਮੋਟਰ ਦਾ। ਤੇ ਤੂੰ ਕਿੱਥੇ ਗਰਮੀ 'ਚ ਮੇਰੇ ਨਾਲ ਵੀ ਫਿਰਦੀ ਰਹੇਂਗੀ? ਆਪਾਂ ਇਦਾਂ ਕਰਾਂਗੇ, ਕੱਲ ਨੂੰ ਜਾਂ ਪਰਸੋਂ ਚੱਲ ਜਾਂਗੇ ਤੇ ਲੈ ਆਵਾਂਗੇ।
ਤੇ ਲੈ ਜਾਓ ਹਾਂ ਯਾਰ, ਮੈਨੂੰ ਉੱਥੇ ਦੁਕਾਨ ਤੇ ਬਿਠਾ ਦਿਓ ਤੇ ਤੁਸੀਂ ਜਿਹੜਾ ਜਿਹੜਾ ਸਮਾਨ ਲੈਣਾ ਲੈ ਲਿਓ।
ਉਹ ਤੂੰ ਉੱਥੇ ਇਕੱਲੀ ਬੈਠੀ ਚੰਗੀ ਲੱਗੇਂਗੀ? ਤੇਰੇ ਨਾਲ ਜਾਵਾਂਗਾ, ਕੱਲ ਨੂੰ ਲੈ ਆਵਾਂਗੇ।
ਚਲੋ ਠੀਕ ਹੈ ਫਿਰ, ਕੋਈ ਨਹੀਂ।